ਇਹ ਵੀਡੀਓ ਆਪਦੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰਿਆ ਜੇ। ਅੱਜ ਮੈਂ ਤੁਹਾਨੂੰ ਉਹ ਤਿੰਨ ਬੱਚਿਆਂ ਨਾਲ ਮਿਲਾਵਾਂਗਾ ਜਿਨ੍ਹਾਂ ਨੇ ਆਪਦੇ ਪਿਓ ਨਾਲ ਰਲ ਕੇ 35 ਪਸ਼ੂ ਕਰ ਲਏ। ਆਹ ਜਿਹੜੀ ਕੋਠੀ ਪਈ ਆ ਨਾ, ਇਹ ਉਹਨਾਂ ਪਸ਼ੂਆਂ ਦੇ ਸਿਰ ਤੇ ਪਈ ਆ। ਜਿਹੜੇ ਕਹਿੰਦੇ ਆ ਨਾ ਪਸ਼ੂਆਂ ਦੇ ਵਿੱਚ ਕਮਾਈ ਨਹੀਂ, ਐਸ ਬੰਦੇ ਨੇ ਸਿੱਧ ਕਰਤਾ। ਆਹ 25 ਲੱਖ ਦੀ ਕੋਠੀ ਪਸ਼ੂਆਂ ਦੇ ਸਿਰ ਤੇ ਪਾਈ ਆ। ਅੱਗੇ ਖੁੱਲ੍ਹਾ ਹਾਲ ਪਸ਼ੂਆਂ ਵਾਸਤੇ, ਜਿਹਦੇ ਵਿੱਚ 35 ਨਗ ਮੱਝਾਂ ਦੇ ਖੜ੍ਹੇ ਨੇ। ਤੇ ਉਹ ਨਗ ਪਤਾ ਕਿਹਦੇ ਸਿਰ ਤੇ ਬਣਾਏ ਨੇ? ਉਹਨੇ ਆਪਦੇ ਬੱਚਿਆਂ ਦੇ ਸਿਰ ਤੇ ਬਣਾਏ ਨੇ। ਬੱਚਿਆਂ ਦੀ ਉਮਰ ਪਤਾ ਕਿੰਨੀ ਆ? 13 ਸਾਲ ਤੋਂ ਸਾਰੇ ਛੋਟੇ ਨੇ। ਤਿੰਨ ਬੱਚੇ ਨੇ, ਦੋ ਕੁੜੀਆਂ, ਇੱਕ ਮੁੰਡਾ। ਬਾਈ ਜੀ, ਬੱਚਿਆਂ ਨੇ ਆਪਦੀ ਮਿਹਨਤ ਨਾਲ, ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਆਖਣਾ ਵੀ ਇਹ ਤਾਂ ਪੜ੍ਹਨ ਲਿਖਣ ਦੀ ਉਮਰ ਦੇ ਵਿੱਚ ਕੰਮ ਕਿਵੇਂ ਲੱਗ ਗਏ ਨੇ। ਬਾਈ ਜੀ, ਪੜ੍ਹਦੇ ਵੀ ਆ, ਸਾਰਿਆਂ ਨਾਲੋਂ ਵੱਧ ਹੁਸ਼ਿਆਰ ਪਿੰਡ ਮਨਵੀ ਦੇ ਵਿੱਚ ਅਵਤਾਰ ਸਿੰਘ ਦੇ ਬੱਚੇ, ਤੇ ਸਭ ਤੋਂ ਵੱਧ ਕੰਮ ਕਰਦੇ, ਪਸ਼ੂ ਸੰਭਾਲਦੇ। ਤੁਹਾਨੂੰ ਵਿਖਾਉਣਾ, ਨਿੱਕੇ ਨਿੱਕੇ ਬੱਚਿਆਂ ਨੂੰ ਫਿਕਰ ਆ ਵੀ ਕੀ ਪਾਉਣਾ, ਤੇ 35 ਪਸ਼ੂ ਸੰਭਾਲਦੇ ਨੇ ਤਿੰਨ ਬੱਚੇ। ਆਜੋ ਤੁਹਾਨੂੰ ਜਰਨੀ ਸ਼ੇਅਰ ਕਰਾਉਣੇ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ, ਆਪਦੇ ਬੱਚਿਆਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਆ ਜੇ। ਤਾਂ ਮਿੱਤਰੋ, ਇਹ ਆ ਉਹ ਘਰ। ਪਹਿਲਾਂ ਤਾਂ ਘਰ ਵੇਖੋ, ਸਾਹਮਣੇ ਪੰਜਾਬ ਪਹਿਲਾਂ ਛਾਪਿਆ ਹੈ, ਪੰਜਾਬ ਨਾਲ ਪਿਆਰ ਆ ਇਸ ਬੰਦੇ ਨੂੰ। ਤੇ ਵੇਖੋ ਤੁਸੀਂ ਕਿੱਡਾ ਸੋਹਣਾ ਦਰਵਾਜ਼ਾ, ਸਰਦਾਰ ਬਲਵੀਰ ਸਿੰਘ, ਸਰਦਾਰਨੀ ਦਲਜੀਤ ਕੌਰ, ਆਪਦੇ ਮਾਂ ਪਿਓ ਦਾ ਨਾਂ ਲਿਖਿਆ ਉੱਪਰ। ਆਹ ਵੇਖੋ ਜੀ, ਆਪਦੇ ਮਾਤਾ ਪਿਤਾ ਜੀ ਦਾ ਨਾਂ ਲਿਖਿਆ। ਸੰਨ 29/5/2025 ਚ ਬਣਾਇਆ ਸੀ। ਇੰਨਾ ਆਪਦੇ ਮਾਂ ਪਿਓ ਨਾਲ ਪਿਆਰ ਕਰਦਾ ਬੰਦਾ। ਅਵਤਾਰ ਸਿੰਘ ਬੰਦੇ ਦਾ ਨਾਂ। ਤੇ ਤੁਹਾਨੂੰ ਅੱਜ ਵਿਖਾਉਣੇ ਆ ਵੀ ਕਿਵੇਂ ਬੰਦਾ ਬੱਚਿਆਂ ਦੇ ਸਿਰ ਤੇ ਕਾਮਯਾਬ ਹੋਇਆ। ਠੀਕ ਹੈ ਜੀ। ਆਹ ਰੱਖਿਆ ਜੀ ਦੁੱਧ ਵਾਸਤੇ, ਇੱਥੇ ਆਣ ਕੇ ਬੱਚੇ ਆਪੇ ਦੁੱਧ ਪਾ ਦਿੰਦੇ ਵਿੱਚ। ਆਹ ਮਸ਼ੀਨ ਵੀ ਰੱਖੀ ਹੈ, ਕਿਤੇ ਐਮਰਜੈਂਸੀ ਚੋਣੀਆਂ ਪੈਂਦੀਆਂ ਤਾਂ ਮਸ਼ੀਨ ਦੀ ਵੀ ਵਰਤੋਂ ਕਹਿੰਦੇ ਜ਼ਿਆਦਾਤਰ ਇਹ ਗਾਵਾਂ ਤੇ ਯੂਜ਼ ਕੀਤੀ ਜਾਂਦੀ ਹੈ। ਇੱਧਰ ਵੇਖੋ ਤਾਂ ਮਿੱਤਰੋ, ਡੇਲੀ ਦੋ ਗੱਟੇ ਫੀਡ ਦੇ ਉਹ ਬੱਚਾ ਅਰਮਾਨ ਛੋਟਾ ਜਿਹਾ, ਉਹਨੂੰ ਕੈਲਕੂਲੇਟ ਕਰਕੇ ਸਾਰੇ ਪਸ਼ੂਆਂ ਨੂੰ ਪਾ ਦਿੰਦਾ। ਇੱਧਰ ਕੂਲਰ ਲੱਗਿਆ। ਆ ਰਿਹਾ ਜੀ ਫਾਰਮ, ਆ ਰਹੀਆਂ ਪਸ਼ੂ ਇਹਨਾਂ ਦੇ, ਲਗਭਗ 18-19 ਪਸ਼ੂ ਜਿਹੜੇ ਕਿ ਮਿਲਦੇ ਆ, ਬਾਕੀ ਯਾਨੀ ਕਿ ਨਗ ਨੇ ਵਿੱਚ। ਇੱਧਰ ਖੁਰਲੀਆਂ ਨੇ, ਇੱਧਰ ਬੱਚੇ ਚੋ ਰਹੇ ਨੇ ਤੇ ਸਾਹਮਣੇ ਤੂੜੀ ਵਾਲਾ ਕੋਠਾ, ਉਹ ਦੇਖੋ ਜੀ, ਆਹ ਤੂੜੀ ਇੱਥੇ ਆ ਤੇ ਬਾਕੀ ਇੱਧਰ ਆ ਦੇਖੋ ਤੁਸੀਂ, ਆਹ ਸਾਰੇ ਯਾਨੀ ਕਿ ਪਸ਼ੂ ਆ। ਇੱਧਰ ਗਾਵਾਂ ਰੱਖੀਆਂ ਹੋਈਆਂ ਨੇ ਤੇ ਇੱਧਰ ਜਿਹੜਾ ਨਿੱਕੜ ਸੁੱਕੜ ਕੱਟਾ ਵਾਛਾ ਆ ਗਿਆ, ਉਹ ਆ ਗਿਆ ਜੀ। ਤਾਂ ਲਗਭਗ ਇੱਕ ਛੋਟੇ ਜਿਹੇ, ਲਗਭਗ ਇਹ ਹੋਊਗੀ 2-3 ਕਨਾਲਾਂ ਜਗ੍ਹਾ ਹੋਊਗੀ ਆਈਡੀਆ?
ਹਾਂਜੀ, ਹੈਗੀ।
3 ਕਨਾਲਾਂ, 3 ਕਨਾਲਾਂ 'ਚ ਬਹੁਤ ਹੀ ਸੋਹਣਾ ਬੰਦੇ ਨੇ ਵਪਾਰ ਸ਼ੁਰੂ ਕੀਤਾ, ਕੰਮ ਸ਼ੁਰੂ ਕੀਤਾ ਤੇ ਉਸ ਤੋਂ ਬਾਅਦ 25-30 ਲੱਖ ਦੀ ਕੋਠੀ ਪਾਈ ਆ ਤੇ ਆਹ ਤਿੰਨਾਂ ਬੱਚਿਆਂ ਨੂੰ ਚੰਗੇ ਸਕੂਲਾਂ 'ਚ ਪੜ੍ਹਾ ਰਿਹਾ, ਬਹੁਤ ਹੀ ਵਧੀਆ ਅਕਲ ਦੇ ਰਿਹਾ। ਯਾਨੀ ਕਿ ਬੱਚਿਆਂ ਨੂੰ ਵੇਖ ਲਾ ਖੇਡ ਖੂਡ। ਪੁੱਤ, ਤੈਨੂੰ ਖੇਡਣ ਦਾ ਜੀ ਨਹੀਂ ਕਰਦਾ ਖੇਡਣ ਦਾ?
ਮੈਨੂੰ ਕੰਮ ਕਰਨ ਦਾ ਜੀ ਕਰਦਾ। ਕਈ ਵਾਰ ਖੇਡ ਹੀ ਲੈਂਦੇ ਜਦੋਂ ਵਿਹਲੇ ਹੁੰਦੇ ਆ।
ਵਿਹਲੇ ਹੁੰਦੇ ਖੇਡ ਵੀ ਲੈਂਦੇ ਨੇ ਆ?
ਹਾਂਜੀ।
ਅੱਛਾ।
ਆਪਸ ਵਿੱਚ ਹੀ ਖੇਡੀ ਜਾਂਦੇ ਨੇ ਇਹਨਾਂ ਦਾ ਪਸ਼ੂ।
ਇੱਥੇ ਹੀ ਖੇਡੀ ਜਾਂਦੇ ਮੱਝਾਂ ਨਾਲ ਹੀ, ਪਸ਼ੂਆਂ ਨਾਲ ਹੀ।
ਇਹਨਾਂ ਦੇ ਕੱਟਰੂ ਅੱਡੋ ਅੱਡੀ ਸਾਂਭੇ ਹੋਏ ਨੇ ਜੀ, ਆਹ ਮੇਰੀ ਕੱਟੀ ਆ, ਮੇਰਾ ਕੱਟਾ।
ਜਦੋਂ ਕਿਤੇ ਜਿਹੜੀ ਮੱਝ ਦਾ ਦੁੱਧ ਬਾਹਲਾ ਹੁੰਦਾ, ਫਿਰ ਐਂ ਦੋਵੇਂ ਇੱਕ ਪਾਸੇ ਐਂ ਚੋ ਲੈਂਦੇ। ਇੱਕ ਮੱਝਾਂ ਨਾਲ ਮੋਹ ਬਹੁਤ ਆ, ਮੱਝਾਂ ਇਹਨਾਂ ਨੂੰ ਕੁਛ ਵੀ ਨਹੀਂ ਕਹਿੰਦੀਆਂ, ਹਨਾ? ਮੈਂ ਇਹ ਜਿਵੇਂ ਮਰਜ਼ੀ ਥੱਲੇ ਤੁਰੇ ਫਿਰ, ਮੈਂ ਦੇਖਿਆ ਮੱਝਾਂ ਨੇ ਕਦੇ ਵੀ ਐਂ ਵੀ ਐਡੀਆਂ ਸੀਲ ਮੱਝਾਂ ਮੈਂ ਦੇਖੀਆਂ ਪਹਿਲੀ ਵਾਰੀ, ਕਿਸੇ ਨੇ ਲੱਤ ਨਹੀਂ ਮਾਰੀ। ਜਿੰਨੇ ਵੀ ਪਸ਼ੂ ਚੋਏ ਆ, ਨਾ ਕਿਸੇ ਨੂੰ ਬੰਨ੍ਹਿਆ, ਨਾ ਕੀਤਾ, ਨਾ ਕੋਈ ਟੀਕਾ ਲਾਇਆ, ਨਾ ਕੁਛ। ਹੈਂ, ਟੀਕਾ ਟੂਕਾ ਤਾਂ ਨਹੀਂ ਲਾਉਂਦੇ ਤੁਸੀਂ ਜਿਵੇਂ?
ਕੰਮ ਹੀ ਬੰਦ ਆ ਟੀਕੇ ਵਾਲਾ। ਕਿਸੇ ਨੂੰ ਟੀਕਾ ਨਹੀਂ ਲਾਇਆ, ਵੇਖ ਲਾ ਇਹਨਾਂ ਨੇ, ਤੇ ਐਨ ਸਾਰੇ ਪਸ਼ੂ ਮਿਲਦੇ ਆ, ਕਿਉਂਕਿ ਬਈ ਜੀ ਸੇਵਾ ਬੱਚੇ ਕਰਦੇ, ਰੱਬ ਦੇ ਬੰਦੇ ਨੇ। ਆਹ ਦੇਖੋ ਤੁਸੀਂ ਹੁਣ ਬੱਚੀਆਂ ਨੇ, ਉਹ ਵੇਖੋ ਜੀ, ਉਹ ਗਈਆਂ ਚਲੀਆਂ ਦੁੱਧ ਪਾਉਣ ਉੱਥੇ ਪਾ ਕੇ। ਐ ਸਪੈਸ਼ਲ ਉੱਥੇ ਤੋਲਦੇ ਵੀ ਆ ਆਪ ਹੀ। ਅੱਛਾ, ਉਹ ਵਿਹਲਾ ਕਰ ਆਏ ਪੁੱਤ? ਹੈਂ? ਕੀ ਨਾਮ ਸੀ ਤੇਰਾ ਪੁੱਤ?
ਰਵਲੀਨ ਕੌਰ।
ਰਵਲੀਨ ਕੌਰ। ਡੇਲੀ ਕਿੰਨੇ ਪਸ਼ੂ ਚੋਣੀ ਆ?
ਅੱਠ ਚੋਣੀ।
ਅੱਠ ਚੋਣੀ ਆ। ਤੇ ਕਿੰਨਾ ਦੁੱਧ ਦੇ ਦਿੰਦੀਆਂ ਅੱਠ ਪਸ਼ੂ? 100 ਕਿਲੋ ਦੇ ਦਿੰਦੀਆਂ? ਨਹੀਂ, ਮੈਨੂੰ ਇਹ ਦੱਸ ਪੁੱਤ, ਥੱਕ ਨਹੀਂ ਜਾਂਦੀ? ਤੇਰੇ ਹੱਥ ਪੈਰ ਨਹੀਂ ਦੁਖਦੇ ਜਦੋਂ ਐ, ਹੈਂ? ਕਿੰਨੇ ਚਿਰ ਹੋ ਗਿਆ ਤੈਨੂੰ ਚੋਂਦੇ ਨੂੰ?
ਇਹਨੂੰ ਚਾਚੇ ਮੰਮਾ ਬਿਮਾਰ ਸੀ।
ਅੱਛਾ, 5-6 ਸਾਲ ਹੋ ਗਏ ਚੋਂਦੇ ਨੂੰ। ਉਹ ਤੁਹਾਡਾ ਭਲਾ ਹੀ ਸੀ, ਹੈਂ? ਚਲੋ, ਵੈਰੀ ਗੁੱਡ। ਆ ਬੇਟਾ, ਕੀ ਨਾਂ ਕੀ ਤੇਰਾ ਪੁੱਤ?
ਸਰਬਜੀਤ ਕੌਰ।
ਅੱਛਾ, ਕਿੰਨੇ ਪਸ਼ੂ ਚੋਣੇ ਅੱਜ?
ਤਿੰਨ।
ਤਿੰਨ ਚੋਣੇ ਆ?
ਇਹ ਦੋ ਤੋਂ ਤਿੰਨ ਹੀ।
ਅੱਛਾ, ਤੁਸੀਂ ਤਿੰਨ ਚੋਣੇ ਆ ਛੋਟੇ ਜਿਹੇ, ਹੈਂ? ਉਹ ਭੈਣ ਅੱਠ ਚੋਊਗੀ, ਹੈਂ? ਤੇ ਉਹ ਕਿੰਨਾ ਚੋਬਰ ਚੋਊਗਾ? ਆ ਜਾ ਵੀ।
ਬਾਕੀ ਉਹ ਚੋਂਦਾ ਜੀ ਸਾਰੇ।
ਆ ਵੇ ਆ ਗਿਆ, ਲੈ ਵੇਖੋ ਤੁਸੀਂ। ਹਾਂ ਪੁੱਤਰ, ਕੀ ਹਾਲ ਆ? ਅਰਮਾਨ ਸਿੰਘ, ਕਿੰਨੇ ਪਸ਼ੂ ਚੋਣੇਗਾ?
ਮੈਂ 12, 13।
ਤੁਹਾਡਾ ਭਲਾ ਜੇ ਸੀ। ਇਹ ਤਾਂ ਬਈ ਜ਼ਿਆਦਾ ਕੰਮ ਕਰਦਾ ਫਿਰ ਇਹਨਾਂ ਸਾਰਿਆਂ ਨਾਲੋਂ, ਹੈਂ?
ਸਾਰਿਆਂ ਨਾਲੋਂ ਜ਼ਿਆਦਾ ਕਰਦਾ।
12, 13? ਕਿੰਨਾ ਦੁੱਧ ਹੋ ਜਾਂਦਾ? ਇੱਕ ਮਿੰਟ, ਕਿੰਨਾ ਦੁੱਧ ਹੋ ਜਾਂਦਾ?
ਸਾਰਾ ਜੀ 14 ਕੁਇੰਟਲ ਹੋ ਜਾਂਦਾ।
ਅੱਛਾ, ਠੀਕ ਆ। ਨਹੀਂ ਤੇ ਆ ਦਾਣਾ ਦੂਣਾ ਤੂੰ ਆਪ ਹੀ ਪਾਉਣਾ ਨਾ?
ਹਾਂਜੀ।
ਤੂੜੀ ਟੱਪਾ ਆਪ ਹੀ? ਆ ਸੰਨੀ ਆਪ ਰਲਾ ਲੈਣਾ, ਜਿਹੜੀ ਸੰਨੀ ਰਲਾਈ ਆ? ਉਰੇ ਆ ਭੱਜ ਕੇ। ਆ ਜਿਹੜੀ ਸੰਨੀ ਆਪੇ ਪਾ ਲੈਣਾ ਤੂੰ, ਹੈਂ? ਠੀਕ। ਲੈ ਵੀ ਮਿੱਤਰਾ, ਜਾ ਚੋ ਫਿਰ ਪੁੱਤ ਜਾ ਕੇ, ਫੇਰ ਕਰਾਂਗੇ ਗੱਲ ਬਾਹ ਕੇ ਤੁਹਾਡੇ ਨਾਲ।
ਇਹਨੂੰ ਚੋ ਲੈਂਦੇ ਦੋਵੇਂ ਜਾਣੇ ਲੱਗ ਕੇ ਪਹਿਲਾਂ।
ਉਹ ਸ਼ਰਮ ਨੂੰ ਹੱਥ ਮਾਰੋ, ਇਹਨਾਂ ਬੱਚਿਆਂ ਨੀ ਵੇਖੋ ਤੁਸੀਂ। ਤੁਸੀਂ ਕਹਿ ਦਿੰਦੇ ਪਸ਼ੂਆਂ 'ਚ ਬਚਦਾ ਕੁਛ ਨਹੀਂ। ਆ ਬੱਚਿਆਂ ਨੀ ਵੇਖ ਲਓ ਯਾਰ, ਪਸ਼ੂ ਰੱਖੋਗੇ। ਇਹ ਬੰਦਾ ਨਾ, ਮੈਂ ਕਹਿੰਦਾ ਵੀ ਅੱਜ ਕਿੰਨਾ ਡੁਪਲੀਕੇਟ ਦੁੱਧ ਆ ਬਾਈ ਤੁਹਾਡੇ, ਸੱਚੀ ਦੱਸੀਂ।
ਬਹੁਤ ਜ਼ਿਆਦੇ ਆ ਜੀ।
ਹੈਂ?
ਬਹੁਤ ਜ਼ਿਆਦੇ।
ਤੇ ਇਹ ਬੰਦਾ ਕਿਤੇ ਨਾ ਕਿਤੇ ਯੋਗਦਾਨ ਪਾਉਂਦਾ, ਤੁਹਾਨੂੰ ਅਸਲੀ ਦੁੱਧ ਖਵਾਉਂਦਾ ਪਿਆਉਂਦਾ ਅਵਤਾਰ ਸਿੰਘ। ਹੈਂ, ਇਹਦਾ ਬਹੁਤ ਤਗੜਾ ਯੋਗਦਾਨ ਹੈ ਇਸ ਦੇ ਵਿੱਚ। ਤੇ ਆਹ ਤੁਸੀਂ ਬੱਚਿਆਂ ਨੀ ਵੇਖੋ, ਇਹ ਵੇਖੋ ਤੁਸੀਂ ਨਿੱਕੇ ਨਿੱਕੇ ਬੱਚੇ ਆ, ਕੀ ਉਮਰ ਆ ਯਾਰ। ਉਹਨਾਂ ਨੂੰ ਫਿਕਰ ਪੈ ਗਿਆ ਜਦੋਂ ਉਹਨਾਂ ਦੀ ਮਾਂ ਬਿਮਾਰ ਸੀ, PGI 'ਚ ਦਾਖਲ ਸੀ। ਹੈਂ, ਅਵਤਾਰ ਸਿੰਘ 4 ਮਹੀਨੇ ਉੱਥੇ ਰਿਹਾ ਤੇ ਉਹਨਾਂ ਦੇ ਦਿਮਾਗ 'ਚ ਆ ਗਈ ਵੀ ਸਾਡਾ ਤਾਂ ਖਰਚਾ ਹੀ ਪਸ਼ੂਆਂ ਤੇ ਚੱਲਦਾ। ਤੇ ਉਹਨਾਂ ਨੇ ਬਾਗਡੋਰ ਸੰਭਾਲ ਲਈ। ਉਹ ਵੇਖੋ ਤੁਸੀਂ, ਉਹ ਵੇਖੋ ਚੱਕੀ ਜਾਂਦਾ ਵਿਚਾਰਾ, ਨਿੱਕਾ ਜਿਹਾ ਜਵਾਕ ਚੱਕੀ ਜਾਂਦਾ, ਵੇਖੋ। ਉਹਨੂੰ ਪਤਾ ਵੀ ਕਿੱਥੋਂ ਗੋਹਾ ਚੱਕਣਾ, ਕੀ ਕਰਨਾ, ਦੇਖੋ ਤੁਸੀਂ। ਤੇ ਆਹ ਪਸ਼ੂਆਂ ਥੱਲੇ ਸਫਾਈ ਜਵਾਕ ਹੀ ਕਰਦੇ ਆ, ਦੇਖੋ ਤੁਸੀਂ। ਠੀਕ ਹੈ ਕਿ ਨਹੀਂ? ਆਹ ਵੇਖੋ, ਆਹ ਗੋਹਾ ਚੱਕਿਆ, ਇਹ ਬਾਈ ਅਵਤਾਰ ਆਪ ਚੱਕਦਾ, ਕਿਉਂਕਿ ਹੁਣ ਇਹ ਭਾਰੀ ਕੰਮ ਆ। ਹਾਂਜੀ।
ਹਾਂ ਜੀ, ਹਾਂ।
ਤਾਂ ਅਵਤਾਰ ਜੀ, ਮੈਨੂੰ ਇਹ ਦੱਸੋ ਵੀ ਤੂੜੀ ਕਿੰਨੀ ਕੁ ਲੱਗ ਜਾਂਦੀ ਹੈ ਆਈਡੀਆ ਤੁਹਾਡੇ 35 ਪਸ਼ੂਆਂ ਦੇ ਸਾਲ ਦੀ?
ਤੂੜੀ ਜੀ ਆਪਣੇ 50-55 ਟਰਾਲੀਆਂ ਲੱਗ ਜਾਂਦੀਆਂ ਨੇ ਜੀ।
50-55। ਹਾਂਜੀ। ਤੇ ਪੱਠੇ ਪੁੱਠੇ ਨਹੀਂ ਬੀਜੇ ਕੋਈ?
ਨਹੀਂ, ਪੱਠੇ ਤਕਰੀਬਨ 1.5 ਸਾਲ ਹੋ ਗਿਆ ਜੀ, ਆਪਾਂ ਪੱਠੇ ਬੀਜੇ ਨਹੀਂ, ਅਚਾਰ ਪਾ ਲਿਆ।
ਖੜਾ ਹੀ ਛੱਡਤਾ ਪੱਠਿਆਂ ਦਾ?
ਪੱਠਿਆਂ ਦਾ।
ਅਚਾਰ ਤੇ ਵਧੀਆ ਪਲਦੇ ਪਸ਼ੂ?
ਅਚਾਰ ਤੇ ਪੂਰਾ ਵਧੀਆ ਜੀ, ਅਚਾਰ ਤੇ ਹੋਰ ਆ ਜੀ, ਜਿਵੇਂ ਹੁਣ ਪਾਉਣ ਦਾ ਤਜਰਬਾ ਚਾਹੀਦਾ ਵਿੱਚ। ਕਹਿੰਦੇ ਨੇ ਵੀ ਅਚਾਰ ਨਾਲ ਬਿਮਾਰੀ ਲੱਗਦੀ ਆ। ਅਚਾਰ ਦੀ ਲਤੜਾਈ ਪੂਰੀ ਹੋਣੀ ਚਾਹੀਦੀ ਆ। ਇੱਕ ਅਚਾਰ ਪਸ਼ੂਆਂ ਦੇ ਹਿਸਾਬ ਨਾਲ ਆਪਾਂ ਨੂੰ ਬਣਾਉਣਾ ਪੈਂਦਾ, ਉਹਦਾ ਵੀ ਚੌੜਾਈ ਲੰਬਾਈ।
ਚੌੜਾਈ ਲੰਬਾਈ ਕਿੰਨੀ।
ਹਾਂਜੀ, ਜਿਹੜਾ ਆਪਾਂ
ਤੇ ਕਿੰਨਾ ਅਚਾਰ ਪਾਇਆ, ਕਿੰਨੇ ਟਰਾਲੇ ਹੋਣਗੇ ਅਚਾਰ ਦੇ ਆਈਡੀਆ, ਕਿੰਨੇ ਕਿੱਲਿਆਂ ਦਾ?
ਆਪਣੇ 8 ਕਿੱਲਿਆਂ ਦਾ ਜੀ।
8 ਕਿੱਲਿਆਂ ਦਾ ਅਚਾਰ। ਵਿੱਚ ਕੀ ਪਾਇਆ ਅਚਾਰ ਦੇ ਵਿੱਚ?
ਬਸ ਕੱਲੀ ਮੱਕੀ ਦਾ ਅਚਾਰ, ਮੰਨ ਲਓ ਮੱਕੀ ਓਕਣੇ ਲਤੜਾਈ ਕਰ ਦਈਦੀ ਆ।
ਬਸ ਮੱਕੀ ਵਿੱਚ ਛੱਲੀਆਂ ਹੈਗੀਆਂ ਸੀ?
ਸਾਰੀਆਂ ਛੱਲੀਆਂ ਓਕਣੇ ਜੀ।
ਤੇ ਲੂਣ ਲਾਣ ਕੁਛ ਨਹੀਂ ਪਾਇਆ ਵਿੱਚ?
ਕੁਛ ਨਹੀਂ ਜੀ ਪਾਉਣਾ।
ਬਸ ਉਵੇਂ ਹੀ ਪਾ ਦਿੰਦੇ ਆ। ਇੱਥੇ ਪਾਇਆ ਅਚਾਰ ਕਿਤੇ ਪਿਆ?
ਹਾਂ, ਆਪਣੇ ਬਾਹਰੇ ਪਾਇਆ ਹੋਇਆ ਜੀ, ਉੱਧਰ ਟੋਏ ਦੋ।
ਅੱਛਾ, ਉੱਥੇ ਟੋਏ ਦੋ ਬਾਹਰ ਨੇ ਉਹ, ਹੈਂ?
ਬਾਹਰ ਨੇ ਜੀ, ਹਾਂਜੀ।
ਤੇ ਮਾਰ ਆਈਏ ਗੇੜਾ, ਓਨਾ ਚਿਰ ਇਹ ਚੋਂਦੇ ਆ। ਚਲੋ ਵੀ। ਤੁਹਾਨੂੰ ਵੀ ਅਵਤਾਰ ਸਿੰਘ ਦਾ ਘਰ ਵੀ ਵਿਖਾਵਾਂਗੇ। ਬਹੁਤ ਸ਼ਾਨਦਾਰ ਘਰ ਆ, 2200 ਸਕੁਏਅਰ ਫੁੱਟ ਘਰ ਪਾਇਆ। ਤੇ ਵੇਖ ਲਓ ਕਿੱਡਾ ਛੱਤ ਆ, ਵੇਖੋ ਤੁਸੀਂ, ਹੈਂ।
ਆਹ ਜਾਨਵਰਾਂ ਨੂੰ ਵੀ ਬਣਾਏ ਆਪਣੇ ਨਾਲ।
ਹੈਂ?
ਆਹ ਜਾਨਵਰਾਂ ਨੂੰ ਬਣਾਏ।
ਅੱਗੇ ਫਿਰ ਆਪਣੇ ਮੰਮੀ ਡੈਡੀ ਦਾ ਨਾਂ ਲਿਖਿਆ ਹੋਇਆ?
ਹਾਂ ਜੀ, ਮੰਮੀ।
ਡੈਡੀ ਮੰਮੀ ਨਾਲ ਮੋਹ ਵਾਹਵਾ ਤੁਹਾਡਾ, ਹਾਂਜੀ।
ਸਾਡੇ ਪਾਪਾ ਜੀ ਨਾਲ, ਸਾਡੇ ਪਾਪਾ ਜੀ ਨੇ ਮਿਹਨਤ ਬਹੁਤ, ਮਾਤਾ ਜੀ ਨੇ ਵੀ ਬਹੁਤ ਕਰੀ ਆ, ਪਾਪਾ ਜੀ ਨੇ ਆ ਇਹਨਾਂ ਦਾ ਪੋਸਟਰ ਲਾਇਆ ਹੋਇਆ।
ਅੱਛਾ, ਅੱਛਾ। ਅੱਛਾ, ਆਹ ਜਗ੍ਹਾ ਆਪਣੀ ਹੈ ਜੀ?
ਇਹ ਜਗ੍ਹਾ ਆਪਣੀ ਹੈ ਜੀ।
ਉਹ ਟਰਾਲੀ ਵੀ ਆਪਣੀ ਹੈ? ਆਹ ਟਰੈਕਟਰ ਵੀ ਆਪਣਾ?
ਇਹ ਵੀ ਆਪਣਾ ਜੀ।
ਆਹ ਸੰਦ ਸੱਪੇ ਆਪਣੇ, ਉਹ ਮੇਰਾ ਆਹ ਅਚਾਰ ਪਾਇਆ ਤੁਸੀਂ, ਹੈਂ?
ਆਪਣਾ ਹੀ ਹੈ ਜੀ ਸਾਰਾ ਕੁਛ। ਅਚਾਰ ਦਾ ਇੱਕ ਆਹ ਤਾਂ ਖੋਲ੍ਹਣਾ ਜੀ ਹਜੇ।
ਆਹ ਖੋਲ੍ਹਣਾ, ਅੱਛਾ।
ਹਾਂਜੀ।
ਤੇ ਆਹ ਅਚਾਰ ਪਾਇਆ, ਵੇਖੋ ਵੀ, ਇਹ ਕੋਈ ਸੁੰਡ ਸੰਡ ਕੁਛ ਨਹੀਂ ਚੱਲਿਆ ਬਾਈ?
ਜੀ, ਜਿੱਥੋਂ ਮਰਜ਼ੀ।
ਜਮਾਂ ਸੁੱਕਾ ਅਚਾਰ ਆ, ਹੈਂ?
ਹਾਂਜੀ, ਆਹ ਜਿਹੜਾ ਆਹ ਮੀਂਹ ਕਰਕੇ ਆ ਥੋੜ੍ਹੀ ਥੋੜ੍ਹੀ ਮਾੜੀ ਮੋਟੀ ਹੁਣ ਉੱਤੋਂ ਆਹ ਖਰਾਬ ਹੋਇਆ ਪਾਣੀ ਲੱਗਣ ਕਰਕੇ, ਨਹੀਂ ਲੈ ਦੇਖੋ, ਜਿਹੋ ਜਿਹਾ ਟੋਕਾ ਹੁੰਦਾ ਉਹੋ ਜਿਹਾ ਨਿਕਲਦਾ, ਜਿੱਥੋਂ ਮਰਜ਼ੀ ਕੱਢ ਲਓ।
ਨਹੀਂ ਤਾਂ ਠੀਕ ਆ। ਇਹਨਾਂ ਨਹੀਂ, ਸਹੀ ਆ, ਮਾਹਕ ਵੀ ਸਹੀ ਆ।
ਲੈ, ਜਮਾਂ ਹੀ ਨਹੀਂ ਕੋਈ ਇਹੋ ਜਿਹੀ ਹੈ ਨਹੀਂ, ਆਹ ਤਾਂ ਮਾੜੀ ਮੋਟੀ ਜਿਹੜੀ ਪਾਣੀ ਹੁਣ ਬਾਰਿਸ਼ ਪੈ ਗਈ।
ਬਾਰਿਸ਼ ਪੈ ਗਈ ਹੈ ਨਾ।
ਪਾਣੀ ਖੜਾ।
ਤੇ ਐਂ ਵਧੀਆ ਖਾਂਦੇ ਪਸ਼ੂ, ਵਧੀਆ ਨਜ਼ਾਰੇ ਨਾਲ।
ਜੀ, ਚਾਹੇ ਕੁਛ ਵੀ ਨਾ ਪਾਓ ਵਿੱਚ।
ਅੱਛਾ।
ਹਾਂਜੀ, ਲੈ।
ਤੇ ਐਂ ਹੀ ਖਾ ਜਾਂਦੇ ਆ।
ਹਾਂਜੀ, ਵਿੱਚ ਤੂੜੀ ਰਲਾ ਦਿੰਦੇ ਆ ਇਹਦੇ ਚ।
ਅੱਛਾ, ਠੀਕ ਆ ਜੀ। ਲੈ ਵੀ, ਉੱਪਰ ਵੀ ਤੁਸੀਂ ਐਨ ਵਧੀਆ ਫਸਟ ਕਲਾਸ ਘਰ ਆ ਜੀ। ਇਹ ਬਾਈ ਜੀ ਪਸ਼ੂਆਂ ਦੇ ਸਿਰ ਤੇ ਅਸੀਂ ਤਾਂ ਵਿਖਾਉਣੇ ਆ ਵੀ ਪਸ਼ੂ ਰੱਖੋ, ਪਸ਼ੂ ਘਰਾਂ ਚੋਂ ਨਾ ਕੱਢੋ, ਕਿਉਂਕਿ ਪਸ਼ੂਆਂ ਬਿਨਾਂ ਜ਼ਿੰਦਗੀ ਨਹੀਂ ਬੰਦੇ ਦੀ।
ਹਾਂਜੀ।
ਜੇਕਰ ਤੁਹਾਡੇ ਕੋਲ ਜ਼ਮੀਨ ਜਾਇਦਾਦ ਨਹੀਂ ਹੈਗੀ ਤਾਂ ਅਵਤਾਰ ਬਹੁਤ ਵੱਡੀ ਸੇਧ ਆ ਤੁਹਾਡੇ ਵਾਸਤੇ। ਬੰਦੇ ਤੋਂ ਤੁਹਾਡਾ ਨੰਬਰ ਦੇ ਦੂੰਗਾ ਮੈਂ, ਪਸ਼ੂ ਲੈਣੇ ਤਾਂ ਕਨੈਕਟ ਕਰ ਸਕਦੇ ਜੇ। ਬਾਈ, ਪਸ਼ੂ ਵੇਚਦੇ ਵੀ ਆ ਲਿਆ ਲਿਊ ਕੇ ਆਪਾਂ?
ਹਾਂ ਜੀ, ਪਸ਼ੂ ਵੇਚਦੇ ਆ ਜੀ।
ਇੱਕ ਅਵਤਾਰ ਸਿੰਘ, ਤੁਸੀਂ ਉਹ ਕੀ ਕਰਦੇ ਜੇ ਵੀ ਜਿਹੜੇ ਪਸ਼ੂ ਕੱਟਣ ਵੱਢਣ ਵਾਸਤੇ ਜਾਂਦੇ, ਮੁਸਲਮਾਨ ਲੈ ਕੇ ਜਾਂਦੇ ਆ?
ਉਹ ਜਿਵੇਂ ਮੰਨ ਲਓ ਕੱਟਣ ਵੱਢਣ ਵਾਸਤੇ ਲੈ ਜਾਂਦੇ ਨੇ ਵਿੱਚ, ਉਹਨਾਂ ਨੂੰ ਇਹ ਹੁੰਦਾ ਵੀ 2-4 ਹਜ਼ਾਰ ਰੁਪਈਆ ਬਣੇ ਨਾ ਸਾਨੂੰ। ਜਿਵੇਂ ਹੁਣ ਉਹਨਾਂ ਨਾਲ ਆਪਾਂ ਨੇ ਨੰਬਰ ਦਿੱਤੇ ਹੋਏ ਨੇ। ਅੱਛਾ। ਵੀ ਯਾਰ ਜਿਹੜੀ ਕੋਈ ਵਧੀਆ ਮੱਝ ਹੁੰਦੀ ਆ ਚੰਗੀ, ਉਹ ਸਾਨੂੰ ਦੱਸ ਦਿਆ ਕਰੋ।
ਅੱਛਾ, ਵੀ ਤੁਸੀਂ ਵੱਢਣ ਨਹੀਂ ਦਿੰਦੇ, ਤੁਸੀਂ ਆਪ ਲੈ ਆਉਣੇ ਆ।
ਆਪ ਲੈ ਆਉਣੇ ਆ ਜੀ। ਹੁਣ ਆਹ ਦਿਖਾ ਦਿੰਦੇ ਆ ਜੀ ਤੁਹਾਨੂੰ, ਮੱਝਾਂ ਵਿੱਚ ਖੜੀਆਂ ਨੇ।
ਲੈ ਵੀ ਇਹ ਤਾਂ ਪੁੰਨ ਦਾ ਹੀ ਕੰਮ ਹੋ ਗਿਆ, ਨਹੀਂ ਤਾਂ ਉਹਨਾਂ ਨੇ ਤਾਂ ਮੀਟ ਹੀ ਬਣਾ ਦੇਣਾ ਹੁੰਦਾ ਇਹਦਾ, ਹਨਾ?
ਆਹਾ ਮੱਝ ਆ ਜੀ।
ਅੱਛਾ।
ਇਹ ਤਕਰੀਬਨ ਮੰਨ ਲਓ ਇਹਦੇ 5-10 ਦਿਨ ਰਹਿ ਗਏ ਸੂਣ ਚ।
ਅੱਛਾ।
ਇਹ ਕਿਸੇ ਨੇ ਦੇ ਦਿੱਤੀ ਸੀ।
ਇਹ ਮੋਹਰਾ ਨਸਲ ਹੀ ਆ?
ਮੋਹਰਾ ਨਸਲ ਦੀ ਹੈ ਜੀ।
ਇਹ ਕਿਸੇ ਨੇ ਉਂਝ ਹੀ ਚੁਕਾ ਤੀ ਵੀ ਜਾਓ ਵੱਢ ਦੋ, ਕੱਟਿਆਂ ਵਾਲੇ ਨੂੰ ਦੇ ਤੀ, ਕਹਿਣ ਦਾ ਭਾਵ।
ਇਹ ਵੱਢਣ ਇਹ ਫਿਰ ਉਹਨਾਂ ਤੋਂ ਆਪਾਂ ਨੇ ਲਿਆਂਦੀ ਜੀ ਇਹ।
ਉੱਥੋਂ ਤੁਸੀਂ ਲੈ ਆਏ ਇਹ? ਇਹਦਾ ਇਲਾਜ ਕਰਾਇਆ ਚੰਗੀ ਤਰ੍ਹਾਂ?
ਨਾ, ਇਹ ਪਿੱਛੋਂ ਹੀ ਗੱਭਣ ਨਿਕਲੇ, 1.5 ਮਹੀਨੇ ਦੀ ਗੱਭਣ। ਜਦੋਂ ਚੈੱਕ ਕਰਾਈ 2 ਮਹੀਨਾ ਕੁ ਰੱਖ ਕੇ, ਮੈਂ ਡਾਕਟਰ ਨੂੰ ਕਿਹਾ, ਮੈਂ ਵੀ ਦੇਖੋ ਡਾਕਟਰ ਸਾਹਿਬ, ਵੀ ਜੇ ਤਾਂ ਦਵਾਈ ਭਰਾਉਣ ਵਾਲੀ ਆ, ਦਵਾਈ ਭਰ ਦਿਓ। ਵੀ ਜਿਹੜੀ ਇਹ ਆਪਣੀ ਮੱਝ ਆ।
ਇਹ ਲਈ ਕਿੰਨੇ ਦੀ ਸੀ?
ਇਹ ਲਈ ਸੀਗੀ 52,000 ਦੀ।
ਹੁਣ ਇਹ ਕੀ ਰੇਟ ਆ?
ਇਹਦੇ ਤੇ ਕੱਲ੍ਹ 1,60,000 ਰੁਪਇਆ ਲੱਗਦਾ ਸੀ ਜੀ।
ਤੁਹਾਡੀ ਭਲੀ ਹੋਵੇ ਸੀ।
ਬਹੁਤ ਚੰਗੀ ਝੋਟੀ।
ਇਹ ਤਾਂ ਫਿਰ ਤੁਸੀਂ ਜੇ ਪੁੰਨ ਦਾ ਕੰਮ ਕਰਦੇ ਜੇ ਤਾਂ ਰੱਬ ਤੁਹਾਨੂੰ ਪੁੰਨ ਦਿੰਦਾ।
ਹਾਂਜੀ ਹਾਂ, ਇੱਕ ਆਹ ਆਹ ਤਿੰਨ ਆਹ ਖੜੀਆਂ ਨੇ ਦੋ ਜੀ।
ਇੱਕ ਹੋਰ ਲਿਆਂਦੀ ਸੀ ਇੱਥੋਂ?
ਆਹ ਮੱਝ ਆ, ਇਹ ਸੰਗਰੂਰ ਦੇ ਬੰਦਿਆਂ ਨੇ ਵੇਚੀ ਹੋਈ ਸੀ ਜੀ।
ਅੱਛਾ, ਉਹ ਵੀ ਇਹ ਵੀ ਵੱਢਣ ਵਾਲੀ ਸੀ, ਯਾਨੀ ਕਿ ਇਹਦਾ ਮੀਟ ਹੀ ਬਣਨਾ ਸੀਗਾ।
ਇਹ ਵੀ ਮੀਟ ਬਣਨਾ ਸੀ।
ਇਹ ਕੀਮਾ ਬਣਾਉਂਦੇ ਨੇ, ਹੈਂ?
ਹਾਂ ਜੀ, ਇਹ 37,000 ਦੀ ਲਈ ਸੀਗੀ।
ਤੇ ਅੱਜ ਵੀ ਇਹ ਸੂਣ ਵਾਲੀ ਹੁਣ?
ਇਹ ਜੀ ਹੁਣ ਇਹ ਤਕਰੀਬਨ 7 ਮਹੀਨਿਆਂ ਦੇ ਲਗਭਗ ਗੱਭਣ।
ਵਾਹ ਬਈ।
ਇੱਕ ਆਹ ਮੱਝ ਲਈ ਆ ਜੀ ਹੁਣ।
ਅੱਛਾ।
ਇਹ 8 ਤਰੀਕ ਨੂੰ ਇਹਦੇ ਹੁਣ ਟੀਕਾ ਭਰਾਇਆ।
ਤਾਂ ਮਿੱਤਰੋ, ਗੱਲ ਜਿਹੜੀ ਆ ਗਈ ਕੁੱਲ ਮਿਲਾ ਕੇ ਬੱਚਿਆਂ ਤੇ ਵੀ ਇਹ ਬੰਦਾ ਹੁਣ ਇਹਨੂੰ ਕੋਈ ਫਿਕਰ ਨਹੀਂ, ਰਿਸ਼ਤੇਦਾਰੀ 'ਚ ਵੀ ਜਾ ਸਕਦੇ, ਕੋਈ ਚੱਕਰ ਨਹੀਂ।
ਜਿੱਥੇ ਮਰਜ਼ੀ ਜਾਈਏ ਜੀ, ਕੋਈ ਦੁੱਧ ਵਾਲੇ ਨੇ
ਵੀ ਬੱਚਿਆਂ ਨੂੰ ਘਰੇ ਤੁਸੀਂ ਛੱਡ ਜਾਣਾ, ਇਹਨਾਂ ਨੇ ਆਪੇ ਸੰਭਾਲ ਲੈਣਾ ਕੰਮ।
ਬਸ ਇਹਨਾਂ ਦੀ ਨਾਨੀ ਹੈਗੀ ਆ ਲਵੇ। ਮੰਨ ਲਓ ਇਹਨਾਂ ਨੇ ਚੋ ਲੈਣੀਆਂ ਨੇ, ਫੋਨ ਦੋਧੀ ਨੂੰ ਕਰਨਾ, ਉਹਨੇ ਦੁੱਧ ਚੱਕ ਕੇ ਲੈਣਾ, ਜਿਹੜੇ ਘਰਾਂ ਵਾਲੇ ਨੇ।
ਅਚਾਰ ਚੂਰ ਵੀ ਮੁੰਡਾ ਪੱਟ ਲਿਆਉਂਦਾ ਬਾਹਰੋਂ?
ਸਾਰਾ ਕੁਝ ਪੱਟ ਲੈਂਦੇ।
ਤਿੰਨੇ ਹੀ ਪੱਟ ਲਿਆਉਂਦੇ ਹੈ?
ਤਿੰਨੇ ਪੱਟ ਲੈਂਦੇ ਨੇ। ਰੇਹੜੀਆਂ ਰੱਖੀਆਂ ਹੋਈਆਂ ਨੇ ਜੀ ਅੰਦਰ, ਰੇਹੜੀ ਨਾਲ ਅਚਾਰ ਪਾ।
ਅੱਛਾ, ਉਹ ਪਰਾਂ ਰੇਹੜੀਆਂ ਪਈਆਂ ਨੇ।
ਗਾਹਾਂ।
ਉਹ ਪਰਾਂ ਰਹਿ ਗਿਆ ਤੂੜੀ ਵਾਲਾ ਕੰਮ, ਉਹ ਜਿਹੜਾ ਜੀ?
ਹਾਂ ਜੀ, ਉਹ
ਉਹ ਵੇਖੋ, ਉਹ ਪਰਲੀ ਸਾਈਡ ਦੀ ਭਰ ਦਿੰਦੇ ਤੁਸੀਂ ਸਾਰਾ, ਹੈਂ?
ਹਾਂਜੀ, ਹਾਂਜੀ।
ਲਓ ਮਿੱਤਰੋ, ਉਹ ਰਿਹਾ ਤੂੜੀ ਵਾਲਾ ਕੰਮ, ਇੱਕ ਆਹ ਰਿਹਾ ਤੂੜੀ ਵਾਲਾ, ਤੇ ਇੱਧਰ ਇਹਨਾਂ ਨੇ ਬਣਾ ਤੇ ਪਸ਼ੂ ਤੇ ਸਾਫ਼ ਸਫਾਈ ਇਹ ਜਵਾਕਾਂ ਨੇ ਕੀਤੀ ਆ। ਵੇਖੋ ਤੁਸੀਂ, ਦੇਖੋ ਤੁਸੀਂ, ਕਿਤੇ ਤੁਹਾਨੂੰ ਮੱਝ ਲਿਬੜੀ ਦਿਸਦੀ ਆ ਕਿਤੇ? ਦੱਸੋ ਮੈਨੂੰ। ਇਹ ਜਦੋਂ ਚੋਂਦੇ ਆ ਨਾ, ਉਸ ਤੋਂ ਪਹਿਲਾਂ ਸਾਰੀਆਂ ਮੱਝਾਂ ਚੰਗੀ ਤਰ੍ਹਾਂ ਨਵ੍ਹਾ ਦਿੰਦੇ ਆ। ਐਂ ਹੀ ਆ ਜੀ?
ਹਾਂ ਜੀ, ਹਾਂ।
ਇਹ ਆਈ ਵਾਰੀ ਤੁਸੀਂ ਜਦੋਂ ਚੋਣੀਆਂ ਨਵ੍ਹਾ ਦੇਣੀਆਂ, ਠੰਡ 'ਚ ਕਿਵੇਂ ਕਰਦੇ ਜੀ ਫਿਰ?
ਠੰਡ 'ਚ ਆਏ ਜੀ, ਜਿਵੇਂ ਮੰਨ ਲਓ ਵੀ ਜ਼ਿਆਦਾਤਰ ਜਦੋਂ ਗੋਹਾ ਖਿੱਚੀ ਜਾਂਦੇ ਆ, ਫਿਰ ਪਸ਼ੂ ਲਿਬੜਦੇ ਹੀ ਘੱਟ ਆ ਜੀ। ਹਾਂਜੀ।
ਨਹੀਂ ਤਾਂ ਇੱਕ ਵੀ ਨਿਗਾਹ ਰੱਖਣੀ, ਗੋਹਾ ਖਿੱਚ ਹੀ ਦੇਣਾ ਪਿੱਛੋਂ, ਹੈਂ। ਕਿੰਨੇ ਪਸ਼ੂ ਸੀਗੇ ਚੋਣ ਵਾਲੇ?
19 ਤੋਂ 20 ਪਸ਼ੂ ਬਣਦੇ ਨੇ।
19 ਤੋਂ 20 ਪਸ਼ੂ ਚੋਣ ਵਾਲੇ ਨੇ ਤੇ 1.5 ਘੰਟੇ ਦੇ ਵਿੱਚ ਇਹ ਬੱਚੇ ਚੋ ਦੇਣਗੇ।
ਹਾਂ ਜੀ, ਹਾਂ।
ਤੇ ਲਗਭਗ ਕਿੰਨਾ ਦੁੱਧ ਹੋ ਜਾਂਦਾ ਜੀ ਡੇਲੀ ਦਾ ਇਹ?
ਦੁੱਧ 1.5 ਕੁਆਂਟਲ ਤੋਂ ਪਲੱਸ ਹੀ ਹੋ ਜਾਂਦਾ ਜੀ, 1.75, 1.5, 1.75 ਕੁਆਂਟਲ ਹੋ ਜਾਂਦਾ। ਚੱਕਰ ਇਹ ਆ ਜੀ, ਆਪਾਂ ਸਾਰੇ ਪਸ਼ੂ ਤਾਜ਼ੇ ਨਹੀਂ ਰੱਖਦੇ। ਇੱਕ ਵਿੱਚ ਵੀਰ ਕਹਿੰਦੇ ਨੇ ਵੀ ਕਿੰਨਾ ਕੁ ਦੁੱਧ ਹੋ ਗਿਆ ਜੀ, 1.5, 1.75 ਕੁਆਂਟਲ।
ਹਾਂ, ਹਾਂ, ਹਾਂ।
ਆਪਣੇ ਕੋਲੇ ਜਿਹੜੇ ਪਸ਼ੂ ਨੇ ਜੀ, ਆਪਾਂ ਤਾਂ ਜਿਵੇਂ ਮੰਨ ਲਓ ਕੋਈ ਮੈਂਸ ਯੂਪੀ ਵਾਲਿਆਂ ਨੂੰ ਵੇਚਦਾ, ਉਹ ਵੀ ਲੈ ਲੈਂਦੇ ਆ 5-4 ਕਿਲੋ ਦੁੱਧ ਵਾਲੀ। ਉਹ ਵੀ ਆਪਾਂ ਗਿਣਤੀ ਚ ਲਾ ਲੈਂਦੇ ਆ ਵੀ ਚੋਣ ਵਾਲਿਆਂ ਚ। ਕੋਈ ਚਾਹੇ 10-12 ਕਿਲੋ ਵਾਲੀ, ਆਪਾਂ ਉਹ ਵੀ ਚੋਣ ਵਾਲਿਆਂ ਚ ਲਾਉਂਦੇ ਆ। ਪਸ਼ੂ ਚੋਣ ਦੀ ਗਿਣਤੀ ਆਉਂਦੀ ਹੈ ਜੀ।
ਵੈਸੇ ਤੁਸੀਂ 1.5 ਕੁਆਂਟਲ ਦੁੱਧ ਡੇਲੀ ਯਾਨੀ ਕਿ ਸੇਲ ਕਰਦੇ?
1.5 ਤੋਂ 1.75 ਕੁਆਂਟਲ ਸੇਲ।
1.75 ਕੁਆਂਟਲ। ਉਹਦੇ ਚੋਂ ਕਿੰਨਾ ਖਰਚਾ ਆ ਜਾਂਦਾ ਪਸ਼ੂਆਂ ਤੇ, ਯਾਨੀ ਕਿ ਕਿੰਨੇ ਕੁਆਂਟਲ ਦੁੱਧ ਲੱਗ ਜਾਂਦਾ ਤੁਹਾਡਾ?
ਮੰਨ ਲਓ ਅੱਧੋ ਅੱਧੀ ਬਚੀ ਜਾਂਦਾ ਜੀ।
ਅੱਧੋ ਅੱਧੀ?
ਅੱਧੋ ਅੱਧੀ ਬਚ।
ਵੀ ਜੇ 1.5 ਕੁਆਂਟਲ ਹੈ ਤਾਂ 75 ਕਿਲੋ ਦੁੱਧ ਬਚ ਜਾਂਦਾ।
ਬਚ ਜਾਂਦਾ ਜੀ।
ਤੇ ਬਾਕੀ 75 ਕਿਲੋ ਖਰਚਾ ਆ ਜਾਂਦਾ।
ਖਰਚਾ ਆ ਜਾਂਦਾ ਜੀ।
ਤੇ ਮੈਨੂੰ ਇਹ ਦੱਸੋ ਵੀ ਪਸ਼ੂਆਂ 'ਚ ਹੈਗੀ ਹੈ ਕਮਾਈ ਵਾਕਈ? ਲੋਕ ਤਾਂ ਕਹਿੰਦੇ ਯਾਰ ਪਸ਼ੂਆਂ 'ਚ ਬਚਦਾ ਕੁਛ ਨਹੀਂ।
ਦੇਖੋ ਵੀਰ ਜੀ, ਮੇਰਾ ਸਨ 17 ਚ ਆ ਕੇ ਮੈਂ ਇਹ ਜਗ੍ਹਾ ਲਈ ਸੀਗੀ।
ਅੱਛਾ ਜੀ।
ਇੱਥੇ ਮੈਂ 1.75 ਵਿੱਘੇ ਜਗ੍ਹਾ ਲੈ ਗਿਆ। ਅੱਛਾ। ਆਹ ਕੋਠੀ ਪਾ ਲਈ। ਤੇ ਬਾਕੀ ਆਹ ਜਦੋਂ ਮੈਂ ਉਰੇ ਆਇਆ 17 ਚ, ਹਾਂ, ਜਦੋਂ ਮੇਰੇ ਕੋਲੇ ਪੰਜ ਪਸ਼ੂ ਸੀ, ਅੱਜ 35 ਪਸ਼ੂ ਨੇ।
ਅੱਜ 35 ਆ।
ਅੱਜ ਕੋਈ ਵੀ ਆ ਕੇ ਕੈਲਕੂਲੇਟਰ ਕਰਕੇ, ਆਪਾਂ ਟਰੈਕਟਰ ਟਰਾਲੀ ਵੀ ਲਿਆ। ਹਾਂ। ਬੱਚੇ ਵੀ ਪੜ੍ਹਾਏ ਨੇ, ਬਾਕੀ ਬਿਮਾਰੀ ਠਮਾਰੀ ਵੀ ਚੱਲੀ ਆ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਆਪਣੇ ਕੋਲੇ ਸਾਰਾ ਕੁਝ ਬਣਿਆ ਤਾਂ ਪਸ਼ੂਆਂ ਦੇ ਸਿਰੋਂ ਬਣਿਆ ਹੋਰ।
ਲਗਭਗ ਵੀ 25-30 ਲੱਖ ਦੇ ਤੁਹਾਡੇ ਕੋਲੇ ਪਸ਼ੂ ਵੀ ਐ ਇਸ ਵਕਤ?
ਹਾਂ ਜੀ, ਤੇ ਲਗਭਗ 30 ਲੱਖ ਦੇ ਤਾਂ ਪਸ਼ੂ ਵੀ ਹੈਗੇ ਨੇ ਜੀ।
ਪਸ਼ੂ ਹੈ। ਲਓ ਜੀ, ਇਹ ਅਵਤਾਰ ਸਿੰਘ ਦੀ ਪੂਰੀ ਫੈਮਿਲੀ, ਠੀਕ ਹੈ।
ਇਹ ਆ ਅਰਮਾਨ ਸਿੰਘ, ਇਹ ਹੈਗੀ ਆ ਹੈਂ?
ਰਵਲੀਨ ਕੌਰ।
ਰਵਲੀਨ ਕੌਰ।
ਉੱਚੀ ਸੇ ਬੋਲ। ਤੇ ਆਪਾਂ?
ਸਰਬਜੀਤ ਕੌਰ।
ਸਭ ਤੋਂ ਤੇਜ਼ ਇਹ ਆ। ਤੇ ਇਹ ਆ ਗਈ ਜੀ ਇੱਕ ਹੋਰ।
ਪ੍ਰਭ ਮਲਾਪ ਕੌਰ।
ਪ੍ਰਭ ਮਲਾਪ ਕੌਰ, ਜਿਹਦੀ ਵਜ੍ਹਾ ਕਰਕੇ ਬੱਚਿਆਂ ਨੂੰ ਆਪਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋ ਗਿਆ। ਐਂ ਹੀ ਆ ਗੱਲ ਜੀ?
ਹਾਂ ਜੀ, ਹਾਂ।
ਹੈਂ? ਐਸ ਬੱਚੀ ਦੀ ਵਜ੍ਹਾ ਕਰਕੇ ਇਹ ਬੱਚਿਆਂ ਨੂੰ ਆਪਦੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਹੋ ਗਿਆ। ਉਸ ਤੋਂ ਬਾਅਦ ਹੀ ਇਹਨਾਂ ਨੇ ਆਹ ਮੱਝਾਂ ਦੀ ਦੇਖ ਰੇਖ ਕਰਨੀ ਸਟਾਰਟ ਕੀਤੀ, ਕਿਉਂਕਿ ਇਹ ਜਿਹੜਾ ਅਵਤਾਰ ਸਿੰਘ ਸੀ ਤੇ ਇਹਦੀ ਮੰਮੀ ਸੀ, ਇਹ PGI ਚ ਦਾਖਲ ਰਹੇ ਆ। ਇਹ ਬੱਚੀ ਨੇ ਯਾਨੀ ਕਿ ਬਹੁਤ ਹੀ ਔਖਾ ਜਨਮ ਲਿਆ, ਹਨਾ?
ਹਾਂਜੀ, ਹਾਂਜੀ।
ਕੀ ਨਾਂ ਜੀ ਇਹਨਾਂ ਦਾ?
ਪ੍ਰਭ ਮਲਾਪ ਕੌਰ ਜੀ।
ਪ੍ਰਭ ਮਲਾਪ ਕੌਰ। ਰੱਬ ਨੇ ਤਿੰਨ ਧੀਆਂ ਦੇ ਦਿੱਤੀਆਂ ਹੈ ਜੀ।
ਹਾਂਜੀ, ਹਾਂਜੀ।
ਕੋਈ ਪਰਵਾਹ ਨਹੀਂ?
ਨਾ ਜੀ, ਕੋਈ ਪਰਵਾਹ ਨਹੀਂ। ਹੈਂ? ਕੋਈ ਪਰਵਾਹ ਨਹੀਂ ਧੀਆਂ।
ਵੇਖ ਲੈ, ਓੜਾ ਜ਼ਮੀਨ ਨਹੀਂ ਵਿਆਹੁਣੀਆਂ ਕੱਲ੍ਹ ਨੂੰ ਕਿ ਚੱਕਰ ਹੀ ਕੋਈ ਨਹੀਂ?
ਨਾ, ਕੀ ਚੱਕਰ, ਆਪਦੇ ਕਰਮ ਲੈ ਕੇ ਆਉਂਦੀਆਂ ਨੇ ਜੀ।
ਹੈਂ? ਕਮਾਈ ਕਰਦੀਆਂ ਨੇ।
ਆਪਦੇ ਕਰਮ ਨੇ ਜੀ ਇਹਨਾਂ ਦੇ।
ਅੱਛਾ।
ਹਾਂ, ਧੀਆਂ ਦੇ ਤਾਂ ਆਪਦੇ ਕਰਮ ਲਾਇਕ ਹੋਣ, ਧੀ ਅਰ ਪੁੱਤ 'ਚ ਕੋਈ ਫਰਕ ਨਹੀਂ ਜੀ।
ਅੱਛਾ।
ਹਾਂ, ਪੁੱਤ ਦਾ 15 ਸਾਲ ਤੋਂ ਬਾਅਦ ਪੁੱਤ ਦੀ ਲੋਕ ਰਾਖੀ ਰੱਖਣ ਲੱਗ ਜਾਂਦੇ ਨੇ, 12 ਸਾਲ ਤੋਂ ਬਾਅਦ ਪੁੱਤ ਆਪਦੀਆਂ ਡਿਮਾਂਡਾਂ ਰੱਖਣ ਲੱਗ ਜਾਂਦੇ ਨੇ, ਧੀ ਮਾਂ ਪਿਓ ਦਾ ਹੱਥ ਵਟਾਉਂਦੀ ਆ।
ਹੱਥ ਵਟਾਉਂਦੀ ਆ। ਤੇ ਠੀਕ ਆ, ਬਾਪੂ ਤੰਗ ਤਾਂ ਨਹੀਂ ਕਰਦਾ ਬਾਹਲਾ? ਕੰਮ ਆਪ ਕਰਦੀਆਂ ਤੁਸੀਂ? ਬਾਪੂ ਫਿਰ ਕਿੰਨਾ ਕੁ ਪਿਆਰ ਕਰਦਾ ਤੁਹਾਨੂੰ?
ਬਹੁਤ।
ਬਹੁਤ? ਅੱਛਾ। ਹਾਂ ਵੀ ਆਪਾਂ ਨੂੰ ਕਰਦਾ ਕਿ ਨਹੀਂ? ਹੈਂ? ਕੀ ਕਹਿਣਾ ਚਾਹੋਗੇ ਦੱਸੋ ਆਪਦੇ ਬਾਪੂ ਵਾਸਤੇ?
ਸਾਨੂੰ ਸਾਡੇ ਪਾਪਾ ਹੀ ਬਹੁਤ ਵਧੀਆ ਲੱਗਦੇ ਆ।
ਤੇ ਪਸ਼ੂ ਪਸ਼ੂ ਫਿਰ ਵਧੀਆ ਆਪ ਤੇ ਕੀ ਕੀ ਕੰਮ ਕਰਦੇ ਤੁਸੀਂ? ਅੱਛਾ, ਤੁਸੀਂ ਕਿੰਨੇ ਵਜੇ ਉੱਠਦੇ ਜੇ?
4:30 ਵਜੇ।
ਤੁਹਾਡਾ ਭਲਾ ਜੀ, ਏਡੀ ਸਿੱਧੇ ਉੱਠ ਕੇ ਕੀ ਕਰਦੇ? ਏਡੀ ਸਿੱਧੇ ਤਾਂ ਮੈਨੂੰ ਲੱਗਦਾ ਪਾਪਾ ਵੀ ਨਹੀਂ ਤੁਹਾਡਾ ਉੱਠਦਾ ਨਾ।
ਸਵੇਰੇ ਸਵੇਰੇ ਗੋਹਾ ਖਿੱਚਦੇ ਹੁੰਦੇ ਉੱਠ ਕੇ।
ਅੱਛਾ, ਉਸ ਤੋਂ ਬਾਅਦ?
ਫਿਰ ਮੱਝਾਂ ਚੋਂਦੇ ਆ।
ਅੱਛਾ, ਮੱਝਾਂ ਤੁਸੀਂ, ਬਾਪੂ ਤੁਹਾਡਾ ਸੁੱਤਾ ਹੁੰਦਾ, ਤੁਸੀਂ 4 ਵਜੇ ਉੱਠ ਕੇ ਮੱਝਾਂ ਵੀ ਚੋ ਲੈਂਦੇ ਜੇ?
ਹਾਂਜੀ।
ਉਸ ਤੋਂ ਬਾਅਦ?
ਅਸੀਂ ਤਾਂ ਫਿਰ ਪਾਣੀ ਪੂਣੀ ਛੱਡਦੇ ਉਹਨਾਂ ਨੂੰ।
ਅੱਛਾ, ਤੇ ਪੱਠੇ ਪੁੱਠੇ ਕਦੋਂ ਪਾਉਣੇ ਆ?
6 ਨੂੰ।
6 ਵਜੇ, ਹੈਂ?
ਹਾਂਜੀ।
ਪੱਠੇ ਪੁੱਠੇ ਚਾਰ ਚੂਰ ਪਾ ਦਿੰਦੇ ਹੈਂ?
ਹਾਂਜੀ।
ਤੇ ਸਕੂਲ ਕਦੋਂ ਜਾਂਦੇ ਫਿਰ?
ਸਕੂਲ ਸਾਡਾ ਹੁਣ 8 ਵਜੇ ਲੱਗਦਾ।
8 ਵਜੇ ਲੱਗਦਾ। ਅੱਛਾ, ਵੀ ਮੱਝਾਂ ਚੋ ਕੇ, ਨਵ੍ਹਾ ਕੇ, ਪਾਣੀ ਪਿਆ ਕੇ, ਪਸ਼ੂਆਂ ਨੂੰ ਪੱਠੇ ਪਾ ਕੇ, ਉਸ ਤੋਂ ਬਾਅਦ ਤਿਆਰ ਹੋ ਕੇ ਸਕੂਲ ਜਾ ਵੜਦੇ?
ਹਾਂਜੀ।
ਫਿਰ ਕਿੰਨੇ ਵਜੇ ਆਉਣੇ ਸਕੂਲੋਂ?
ਸਕੂਲੇ 3 ਵਜੇ ਆਉਣੇ ਆ।
ਪੜ੍ਹਾਈ ਫਿਰ ਵਧੀਆ ਚੱਲਦੀ ਆ?
ਹਾਂਜੀ।
ਵਧੀਆ ਪੜ੍ਹਦੇ ਜੇ?
ਹਾਂਜੀ।
ਅੱਛਾ, ਕਿਹੜੀ ਕਲਾਸ 'ਚ ਆਪਾਂ?
ਅੱਠਵੀਂ 'ਚ।
ਆਪਾਂ?
ਪੰਜਵੀਂ 'ਚ।
ਆਪਾਂ?
ਅੱਠਵੀਂ 'ਚ।
ਅੱਠਵੀਂ 'ਚ। ਅੱਛਾ, ਸੇਮ। ਇਹ ਟਵਿੰਸ ਸੀ ਨਾ ਜੀ? ਇਹ ਗੱਲ ਆ ਜੀ। ਤੇ ਸ਼ਾਮ ਨੂੰ ਫਿਰ 4 ਕੁ ਵਜੇ ਆਉਣੇ?
ਨਾ, 3 ਵਜੇ ਸੰਨੀ ਸੁੰਨੀ ਕਰ ਦਿੰਦੇ ਆ।
ਆਣ ਕੇ 3 ਵਜੇ ਸੰਨੀ ਵੀ ਕਰਦੇ ਆ?
ਹਾਂਜੀ।
ਸੰਨੀ ਕਰਨੀ ਆਉਂਦੀ ਆ?
ਹਾਂਜੀ।
ਤੂੜੀ ਪਾ ਕੇ ਸੰਨੀ ਕਰ ਦਿੰਦੇ ਆ, ਹੈਂ?
ਹਾਂਜੀ।
ਤਿੰਨੇ ਭਰਾ, ਤਿੰਨੇ ਜਣੇ ਕਰਦੇ ਤੁਸੀਂ, ਹੈਂ?
ਹਾਂਜੀ।
ਅੱਛਾ, ਵੈਰੀ ਗੁੱਡ।
ਡਿਊਟੀਆਂ ਵੀ ਪੁੱਛ ਲਓ ਇਹਨਾਂ ਦੀਆਂ ਕੀ
ਡਿਊਟੀਆਂ ਕੀ ਕੀ ਆ ਤੁਹਾਡੀਆਂ? ਡਿਊਟੀਆਂ ਦੱਸੋ ਪਹਿਲਾਂ।
ਮੈਂ ਸਕੂਲੋਂ ਆ ਕੇ ਗੋਹਾ ਖਿੱਚਣਾ ਹੁੰਦਾ ਸਾਰੇ ਡੰਗਰਾਂ ਤੇ ਅਚਾਰ ਭਰਨਾ ਹੁੰਦਾ।
ਅੱਛਾ, ਸਕੂਲੋਂ ਆ ਕੇ ਗੋਹਾ ਖਿੱਚਣਾ ਤੇ ਅਚਾਰ ਭਰਨਾ।
ਇਹਦੀ ਡਿਊਟੀ।
ਇਹ ਤੇਰੀ ਡਿਊਟੀ ਹੋ ਗਈ ਤੁਹਾਡੀ, ਹੈ ਨਾ? ਕੀ ਨਾਂ ਸੀ ਤੁਹਾਡਾ? ਸੌਰੀ।
ਰਵਲੀਨ ਕੌਰ।
ਰਵਲੀਨ ਕੌਰ ਦੀ ਡਿਊਟੀ ਆ ਗੋਹਾ ਖਿੱਚਣਾ ਤੇ ਅਚਾਰ ਭਰਨਾ। ਤੇ ਆਪਣੀ ਕੀ ਡਿਊਟੀ ਆ ਮੈਡਮ ਜੀ?
ਮੈਂ ਗਿੱਲਾ ਦਾਣਾ ਭਰਦਾ ਹੁੰਦਾ, ਨਾਲੇ ਸੁੱਕਾ ਦਾਣਾ, ਨਾਲੇ ਅਚਾਰ ਇਕੱਠਾ ਕਰਦਾ ਹੁੰਦਾ, ਨਾਲੇ ਸਵੇਰ ਨੂੰ ਉੱਠ ਕੇ ਨਾ ਬੈੜੀਆਂ ਚੋਣ ਵਾਲੀ ਮਸ਼ੀਨ ਧੋਣਾ ਹੁੰਦਾ।
ਅੱਛਾ, ਮਸ਼ੀਨ ਵੀ ਹੈਗੀ ਧੋਣ ਵਾਲੀ, ਮੱਝਾਂ ਚੋਣ ਵਾਲੀ, ਹੈਂ? ਠੀਕ ਆ। ਤੇ ਆਪਾਂ ਕੀ ਕਰਦੇ ਹੁੰਦੇ ਆ ਮਹਾਰਾਜ?
ਤੂੜੀ ਪਾਉਣਾ ਹੁੰਦਾ ਵਾ।
ਤੂੜੀ ਪਾਉਣਾ ਤੇ?
ਹਾਂਜੀ, ਨਾਲ ਟੋਕਰੇ ਅਚਾਰ ਦੇ ਲੈ ਕੇ ਆਉਣਾ ਡੰਗਰ ਲਾਉਣ ਵਾਸਤੇ।
ਅੱਛਾ, ਤੇ ਮੱਝਾਂ ਚੋਣੀਆਂ ਹੁੰਦੀਆਂ?
ਹਾਂਜੀ।
ਅੱਛਾ, ਇਹ ਡਿਊਟੀਆਂ ਨੇ ਤੁਹਾਡੀਆਂ?
ਹਾਂਜੀ।
ਤੇ ਦੁੱਧ ਦਾ ਕੰਮ ਕਾਰ ਇੱਧਰ ਇਹ ਸੰਭਾਲਦੇ ਹੈ?
ਹਾਂਜੀ।
ਚਲੋ, ਵੈਰੀ ਗੁੱਡ, ਇਦਾਂ ਹੀ ਸਾਥ ਦਿੰਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਬਲ ਬੁੱਧੀ ਬਖਸ਼ੇ।